ਸੂਬਾ ਸਰਕਾਰ ਆਪ ਪਾਰਟੀ ਨੇ ਜੋ ਅੱਜ ਕਪੂਰਥਲਾ ਦੇ ਵਿੱਚ ਅਹੁਦੇ ਦੇ ਕੇ ਨਵਾਜਿਆ ਹੈ ਆਗੂਆਂ ਨੂੰ, ਉਹਨਾਂ ਵਿੱਚੋਂ ਸਰਦਾਰ ਕੰਵਰ ਇਕਬਾਲ ਜੀ ਦਾ ਨਾਮ ਆਉਂਦਾ ਹੈ, ਜੋ ਕਿ ਅੱਜ ਇੱਕ ਨਵੇਂ ਅਹੁਦੇ ਨਾਲ ਨਵਾਜੇ ਗਏ ਨੇ। ਵਧਾਈਆਂ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਮਿਹਰਬਾਨੀ ਭੱਟੀ ਸਾਹਿਬ, ਚਾਹਲ ਸਾਹਿਬ, ਤੁਹਾਡਾ ਧੰਨਵਾਦ।
ਕੀ ਕੀ ਪ੍ਰਾਪਤੀਆਂ ਤੁਹਾਡੀਆਂ ਕਿ ਤੁਹਾਨੂੰ ਇਹ ਸਭ ਤੋਂ ਮੁੱਖ ਰੱਖਿਆ ਤੇ ਅਹੁਦਿਆਂ ਦੀ ਬਾਰਿਸ਼ਾਂ ਕੀਤੀਆਂ ਤੁਹਾਡੇ ਤੇ?
ਗੱਲ ਇਹ ਆ ਵੀ ਉਸ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਸਾਰਿਆਂ ਤੇ ਹੋਈ ਹੈ ਸਾਡੇ ਜ਼ਿਲ੍ਹੇ 'ਚ, ਸਾਡੇ ਹਲਕੇ ਕਪੂਰਥਲੇ ਤੇ।
ਜੀ ਜੀ। ਜੀ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਹੋਂਦ ਵਿੱਚ ਤੇ ਚਲੋ ਬਾਅਦ ਚ ਆਈ ਹੈ, ਅਸੀਂ ਸੰਗਠਨ ਵਿੱਚ ਸ਼ੁਰੂ ਤੋਂ ਕੰਮ ਕਰ ਰਹੇ ਹਾਂ।
ਜੀ ਸਰਕਾਰ।
ਲਗਭਗ 2012-13 ਦਾ ਮੈਂ ਚੱਲਿਆ ਔਰ ਮੇਰੇ ਸਾਥੀ ਵੀ ਮੇਰੇ ਨਾਲ ਕੰਮ ਕਰ ਰਹੇ ਨੇ। ਕੋਈ 14 ਚ ਰਲਿਆ, ਕੋਈ 15 ਚ ਰਲਿਆ, ਕੋਈ 17 ਚ ਰਲਿਆ, ਕੋਈ 22 ਚ ਰਲਿਆ, ਕੋਈ 23 ਚ ਰਲਿਆ। ਸਾਥੀ ਸਾਥੀ ਨੇ, ਸੰਗਠਨ ਸੰਗਠਨ ਹੈ। ਔਰ ਪਾਰਟੀ ਦੀ ਜਦੋਂ ਸਰਕਾਰ ਬਣੀ ਹੈ ਤੇ ਪਾਰਟੀ ਨੂੰ ਆਪਣੇ ਵਿਸਥਾਰ ਕਰਨ ਵਾਸਤੇ ਸੰਗਠਨ ਵਿੱਚ ਹੋਰ ਅਹੁਦੇ ਦੇਣੇ ਪਏ, ਜਿਨ੍ਹਾਂ ਵਿੱਚ ਕਾਫੀ ਅਹੁਦਿਆਂ ਦੀ ਕਿਰਪਾ ਹੋਈ ਹੈ ਮਹਾਰਾਜ ਵੱਲੋਂ ਸਾਡੇ ਜ਼ਿਲ੍ਹਾ ਕਪੂਰਥਲਾ।
ਕੀ ਕੀ ਅਹੁਦੇ ਨੇ ਤੁਹਾਡੇ ਕੋਲ ਇਸ ਟਾਈਮ?
ਦੇਖੋ ਜੀ, ਮੇਰੇ ਕੋਲ ਜਦੋਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ ਤੇ ਸਭ ਤੋਂ ਪਹਿਲੀ ਰੈਲੀ ਜਿਹੜੀ ਸੀ ਭਗਵੰਤ ਮਾਨ ਹੋਰਾਂ ਦੀ 2014 ਵਾਲੀ ਰੈਲੀ ਰੱਖੜ ਪੁੰਨਿਆ ਤੇ, ਉਸ ਰੈਲੀ ਦਾ ਮੈਂ ਸਟੇਜ ਸੰਚਾਲਕ ਸੀ ਕਪੂਰਥਲੇ ਤੋਂ ਆਮ ਆਦਮੀ ਪਾਰਟੀ ਵੱਲੋਂ।
ਜੀ। ਜੀ ਜੀ।
ਔਰ ਭਗਵੰਤ ਮਾਨ ਜੀ ਦੇ ਨਾਲ ਬੈਠ ਕੇ ਉਹ ਸਾਰੀ ਰੈਲੀ ਨੂੰ ਸੰਬੋਧਨ ਕੀਤਾ। ਤੇ 2016 ਦੇ ਵਿੱਚ ਮੈਨੂੰ ਭਗਵੰਤ ਮਾਨ ਜੀ ਨੇ ਪੰਜਾਬ ਦੀ ਪੰਜ ਮੈਂਬਰੀ ਸੱਭਿਆਚਾਰਕ ਕਮੇਟੀ ਦਾ ਮੈਂਬਰ ਲਿਆ ਸੀ। ਉਹਦੇ ਵਿੱਚ ਮੈਂ ਇਹੋ ਜਿਹੀਆਂ ਟੀਮਾਂ ਬਣਾਈਆਂ, ਜਿਹੜੇ ਮੇਰੇ ਮੈਂਬਰ ਚੁਣੇ ਹੋਏ ਸੀ, ਜਿਹੜੇ ਵੱਖ-ਵੱਖ ਕਲਾਵਾਂ ਨਾਲ ਸੰਬੰਧਿਤ ਸੀ। ਕੋਈ ਅਲਗੋਜ਼ਿਆਂ ਦਾ ਮਾਹਰ ਸੀ, ਕੋਈ ਨਾਟਕ ਟੀਮ ਸੀ, ਕੋਈ ਥੀਏਟਰ ਕਰਦਾ ਸੀ, ਕੋਈ ਕਵੀ ਸੀ, ਕੋਈ ਸ਼ਾਇਰ ਸੀ।
ਜੀ। ਜੀ।
ਉਹਨਾਂ ਵਿੱਚੋਂ ਇਸ ਵੇਲੇ ਬਹੁਤੇ ਮੇਰੇ ਬਣਾਏ ਹੋਏ ਮੈਂਬਰ ਪੰਜਾਬ ਸਰਕਾਰ ਦੀਆਂ ਵੱਖ-ਵੱਖ ਪੰਜਾਬ ਦੀਆਂ ਚੇਅਰਮੈਨੀਆਂ ਤੇ ਸੁਸ਼ੋਭਿਤ ਨੇ। ਔਰ ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਬੜੀਆਂ ਸੇਵਾਵਾਂ ਬਖਸ਼ੀਆਂ। ਮੈਂ ਤੇ ਮੇਰੇ ਬੇਟੇ ਨੇ 2022 ਦੇ ਵਿੱਚ ਇਲੈਕਸ਼ਨ ਵੀ ਲੜੀ ਐਮਸੀ ਕੈਂਡੀਡੇਟ ਵਜੋਂ।
ਜੀ।
ਔਰ ਉਸ ਕੈਂਡੀਡੇਟ ਦੀ ਜਿਹੜੀ ਇਲੈਕਸ਼ਨ ਲੜੀ, ਉਹਦੀ ਕਮੇਟੀ ਦਾ ਮੈਂ 9 ਮੈਂਬਰੀ ਕਮੇਟੀ ਦਾ ਹੈੱਡ ਸੀ।
ਹਾਂਜੀ।
ਔਰ ਉਹ ਪੂਰੇ 50 ਦੇ 50 ਜਿਹੜੇ ਉਮੀਦਵਾਰ ਸਨ 50 ਵਾਰਡਾਂ 'ਚ, ਉਹਨਾਂ ਵਿੱਚੋਂ 22-23 ਉਮੀਦਵਾਰ ਐਮਸੀ ਕੈਂਡੀਡੇਟ ਮੈਂ ਆਪਣੇ ਬਿਹਾਫ ਤੇ ਦਿੱਤੇ ਸਨ। ਔਰ ਪਾਰਟੀ ਨੇ ਮੈਨੂੰ ਸਮੇਂ-ਸਮੇਂ ਸੁਲਤਾਨਪੁਰ ਲੋਧੀ ਦਾ ਹਲਕਾ ਕੋਆਰਡੀਨੇਟਰ ਲਾਇਆ। ਔਰ ਪਾਰਟੀ ਨੇ ਸਮੇਂ-ਸਮੇਂ ਜੇ ਕਿਤੇ ਮੇਰੀ ਲੋੜ ਪਈ, ਦਿੱਲੀ, ਗੁੜਗਾਵਾਂ, ਵੱਖ-ਵੱਖ ਸਟੇਟਾਂ ਦੇ ਵਿੱਚ ਮੈਨੂੰ ਪਾਰਟੀ ਨੇ ਆਪਣਾ ਸਟਾਰ ਪ੍ਰਚਾਰਕ ਬਣਾ ਕੇ ਭੇਜਿਆ। ਮੈਂ ਉੱਥੇ ਪ੍ਰਚਾਰ ਵੀ ਕੀਤਾ ਪਾਰਟੀ ਦੇ ਹਿੱਤ ਵਿੱਚ। ਔਰ ਜਿੰਨੇ ਵੀ ਸਾਡੇ ਜਲੰਧਰ ਦੇ ਵਿੱਚ ਇਲੈਕਸ਼ਨਾਂ ਹੋਈਆਂ ਨੇ ਜਾਂ ਜਿਮਨੀ ਚੋਣਾਂ ਹੋਈਆਂ ਨੇ ਪੰਜਾਬ 'ਚ, ਉਹਨਾਂ ਸਾਰੀਆਂ ਦੀ ਅਸੀਂ ਰੱਜ ਕੇ ਸੇਵਾ ਕੀਤੀ ਹੈ।
ਜੀ।
ਤੇ ਪਾਰਟੀ ਨੇ ਉਹਦੇ ਇਵਜ਼ ਦੇ ਵਿੱਚ ਮੈਨੂੰ Punjab State Council for Science and Technology Department Punjab ਦਾ ਮੈਂਬਰ ਲਾਇਆ ਹੋਇਆ।
ਜੀ, ਜੀ।
ਉਹ ਮੈਂਬਰ ਜਿਹੜਾ ਮੈਂ ਹੁੱਬ ਕੇ ਆਖ ਸਕਦਾ, ਇਹ ਬਾਬੇ ਦੀ ਕਿਰਪਾ ਨਾਲ ਬੜਾ ਵੱਡਾ ਅਹੁਦਾ ਜੀ ਭੱਟੀ ਸਾਹਿਬ।
ਇਹ ਅਹਿਮ ਅਹੁਦਾ ਜੀ। ਜੀ, ਜੀ।
ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿੰਦਾ ਕਿ ਜਿਹੜੀ ਸਾਡੀ ਇਹ ਗਵਰਨਿੰਗ ਬਾਡੀ ਦੀ ਲਿਸਟ ਬਣੀ ਹੋਈ ਹੈ, ਉਹ ਗੂਗਲ ਤੇ ਸਰਚ ਮਾਰੋ, ਨੈਟ ਤੇ ਵੇਖੋ, ਤੁਹਾਨੂੰ Science and Technology Department Punjab ਜਿਹੜੀ Punjab State Council for Science and Technology Department Punjab, Chandigarh ਸਾਡਾ ਮੁੱਖ ਦਫ਼ਤਰ ਹੈ ਜਿਸ 26 ਸੈਕਟਰ 'ਚ ਮੈਂ ਅਕਸਰ ਉੱਥੇ ਆਉਂਦਾ ਜਾਂਦਾ ਰਹਿੰਦਾ।
ਜੀ। ਜੀ, ਜੀ।
ਔਰ ਉਹ ਜਿਹੜੀ ਗੂਗਲ ਤੇ ਸਰਚ ਮਾਰੋਗੇ, ਤੁਹਾਨੂੰ ਗਵਰਨਿੰਗ ਬਾਡੀ ਦੀ ਜਿਹੜੀ ਲਿਸਟ ਮਿਲੇਗੀ, ਉਸ ਲਿਸਟ ਦੇ ਵਿੱਚ ਸਾਡੇ ਉਸ ਬਾਡੀ ਦੇ ਜਿਹੜੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਨੇ, ਪੰਜਾਬ ਸਰਕਾਰ ਦੇ ਜਿਹੜੇ ਇਸ ਵੇਲੇ ਸਭ ਤੋਂ ਵੱਡੀ ਕਮਾਂਡ ਉਹਨਾਂ ਕੋਲ, ਤੇ ਨਾਲ ਹੀ ਹਰਪਾਲ ਸਿੰਘ ਚੀਮਾ ਜੀ ਜਿਹੜੇ ਕਿ ਵਿੱਤ ਮੰਤਰੀ ਨੇ, ਉਹ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ। ਜਿੰਨੇ ਵੀ ਸਾਡੇ ਮੰਤਰੀ ਨੇ, ਹੈਲਥ ਮਿਨਿਸਟਰ, ਐਜੂਕੇਸ਼ਨ ਮਿਨਿਸਟਰ, ਬਿਜਲੀ ਮੰਤਰੀ, ਇਹ ਸਾਰੇ ਹੀ ਜਿਹੜੇ ਮੰਤਰੀ ਨੇ ਉਹਦੇ ਵਿੱਚ ਮੈਂਬਰ ਨੇ ਔਰ ਉਹਦੇ ਵਿੱਚ ਬਤੌਰ ਮੈਂਬਰ ਮੈਨੂੰ ਵੀ ਸ਼ਾਮਲ ਕੀਤਾ ਗਿਆ। ਮੈਂ ਕਹਿ ਸਕਦਾ ਕਿ ਉਹ ਜਿਹੜਾ ਬੜਾ ਵੱਡਾ ਇੱਕ ਅਹੁਦਾ ਕੈਬਨਿਟ ਰੈਂਕ ਮੈਨੂੰ ਦਿੱਤਾ ਕਿ ਮੰਤਰੀਆਂ ਦੇ ਵਿੱਚ ਮੇਰਾ ਨਾਂ ਸ਼ਾਮਲ ਕੀਤਾ ਗਿਆ।
ਸਰ, ਜਿਹੜਾ ਹੁਣ ਅਹੁਦਾ ਮਿਲਿਆ, ਉਹਦਾ ਕੀ ਕੰਮ ਹੈ ਤੇ ਕਿਹੜਾ ਅਹੁਦਾ ਹੈ?
ਹਾਂ, ਅਸਲ ਦੇ ਵਿੱਚ ਪਹਿਲਾਂ ਮੈਨੂੰ ਭੱਟੀ ਸਾਹਿਬ, ਇਸ ਤੋਂ ਪਹਿਲਾਂ ਵਪਾਰ ਮੰਡਲ ਕਪੂਰਥਲਾ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਸੀ ਔਰ ਹੁਣ ਸਰਕਾਰ ਨੇ ਵਪਾਰ ਮੰਡਲ ਦੇ ਵਿੱਚ ਜਿਹੜੀ ਸ਼ਮੂਲੀਅਤ ਮੇਰੀ ਸੀਗੀ, ਮੇਰੇ ਕੰਮ ਨੂੰ ਵੇਖ ਕੇ ਉਹਨਾਂ ਨੇ ਟ੍ਰੇਡ ਵਿੰਗ ਜ਼ਿਲ੍ਹਾ ਕਪੂਰਥਲਾ ਦਾ ਵੀ ਮੈਨੂੰ ਪ੍ਰਧਾਨ ਲਾਤਾ ਹੈ। ਉਹ ਜ਼ਿਲ੍ਹਾ ਪ੍ਰਧਾਨ ਲਾਤਾ ਹੈ। ਚਾਰ ਹਲਕੇ ਮੇਰੇ ਕੋਲ ਨੇ ਜੀ, ਕਪੂਰਥਲਾ, ਭੁਲੱਥ, ਫਗਵਾੜਾ, ਸੁਲਤਾਨਪੁਰ ਲੋਧੀ। ਇਹਨਾਂ ਚਾਰਾਂ ਹਲਕਿਆਂ 'ਚ ਮੈਂ ਜਾ ਕੇ ਵੱਖ-ਵੱਖ ਟੀਮਾਂ ਬਣਾਉਣੀਆਂ ਨੇ ਆਪਣੇ ਸਾਥੀਆਂ ਨੂੰ ਨਾਲ ਲਿਜਾ ਕੇ। ਇਹਨਾਂ ਚਾਰਾਂ ਹਲਕਿਆਂ ਦੇ ਹਲਕਾ ਇੰਚਾਰਜ ਟ੍ਰੇਡ ਵਿੰਗ ਦੇ ਮੇਰੇ ਵੱਲੋਂ ਨਾਂ ਜਾਣਗੇ, ਉਹਨਾਂ ਦੀ ਜੁਆਇਨਿੰਗ ਹੋਏਗੀ। ਛੇਤੀ ਉਹ ਲਿਸਟ ਆ ਰਹੀ ਹੈ। ਉਹਨਾਂ ਨੂੰ ਆਪਾਂ ਹਲਕਾ ਇੰਚਾਰਜ ਦਾ ਵੀ ਨਾਂ ਦੇ ਸਕਦੇ ਹਾਂ, ਹਲਕਾ ਇੰਚਾਰਜ ਟ੍ਰੇਡ ਵਿੰਗ ਜਾਂ ਹਲਕਾ ਕੋਆਰਡੀਨੇਟਰ ਟ੍ਰੇਡ ਵਿੰਗ ਜਾਂ ਹਲਕਾ ਪ੍ਰਧਾਨ ਟ੍ਰੇਡ ਵਿੰਗ। ਮੇਰੀ ਕੱਲ੍ਹ ਚੰਡੀਗੜ੍ਹ ਮੀਟਿੰਗ ਹੋਈ ਹੈ, ਸਾਡੇ ਚੇਅਰਮੈਨ ਨੇ ਜਿਹੜੇ ਸਾਡੇ ਡਿਪਾਰਟਮੈਂਟ ਦੇ, ਉਹਨਾਂ ਵੱਲੋਂ ਕਾਲ ਆਈ ਸੀ ਤੇ ਉਹਨਾਂ ਨੇ ਵੀ ਸਾਨੂੰ ਹਦਾਇਤਾਂ ਕਰ ਦਿੱਤੀਆਂ ਨੇ ਵੀ ਤੁਸੀਂ ਚਾਰਾਂ ਹਲਕਿਆਂ ਦੇ ਵਿੱਚ ਜਾ ਕੇ ਆਪਣੀ ਕਮੇਟੀਆਂ ਬਣਾਓ।
ਇਹ ਸਨ ਸਾਡੇ ਨਾਲ ਕੰਵਰ ਇਕਬਾਲ ਜੀ, ਜਿਨ੍ਹਾਂ ਨੂੰ ਕਿ ਆਪ ਪਾਰਟੀ ਮੌਜੂਦਾ ਸਰਕਾਰ ਨੇ ਇਹਨਾਂ ਦੀਆਂ ਸੇਵਾਵਾਂ ਪ੍ਰਤੀ ਵੇਖਦਿਆਂ ਕਈ ਅਹੁਦਿਆਂ ਦੀਆਂ ਸਿਫਾਰਸ਼ਾਂ ਕੀਤੀਆਂ ਨੇ। ਇਹਨਾਂ ਨੇ ਆਖਿਆ ਕਿ ਅਸੀਂ ਹਿੱਕ ਡਾਹ ਕੇ ਪਾਰਟੀ ਦੀ ਸੇਵਾ ਕਰਦੇ ਰਵਾਂਗੇ ਤੇ ਪਾਰਟੀ ਨੂੰ ਅੱਗੇ ਲਿਜਾਵਾਂਗੇ। ਮੈਂ ਗੁਰਦੇਵ ਸਿੰਘ ਭੱਟੀ, ਅਮੇਜ਼ਿੰਗ ਟੀਵੀ, ਕਪੂਰਥਲਾ।
ਧੰਨਵਾਦ ਜੀ।